ਸਟੈਂਡਰਡ ਆ ਗਿਆ ਚਾਰ ਸੌ ਸੱਠ, ਸਟੈਂਡਰਡ ਆ ਗਿਆ ਦੋਸਤੋ ਚਾਰ ਸੌ ਸੱਠ, power steering, special cultivation gear. Standard ਬਹੁਤ ਭਰਾ ਮੰਗਦੇ ਹੁੰਦੇ ਆ। ਵੱਡੇ ਟਾਇਰਾਂ 'ਚ, ਹੈਵੀ ਹਿੱਸੇ 'ਚ power steering tractor. Spindle check ਕਰੋ ਹਿੱਸੇ ਦੇ ਟਰੈਕਟਰ ਦੇ। ਦੇਖੋ, ਜਿਹੜੇ ਜਿਹੜੇ ਬਾਈ ਆਰਸ ਦੇ ਕੰਬਾਈਨ ਦੇ ਸਪੈਂਡਲ ਹੁੰਦੇ ਨਾ, ਇਹੋ ਜਿਹੇ ਸਪੈਂਡਲ ਆ ਟਰੈਕਟਰ ਦੇ। ਸਪੈਸ਼ਲ ਕਲਟੀਵੇਸ਼ਨ ਗੇਅਰ ਤੇ ਇਹ ਸਪੈਸ਼ਲ ਮਾਡਲ ਆ ਇਹ, ਡਬਲ ਕਲੱਚ। ਇਹਦੇ 'ਚ ਨਾ ਗੇਅਰ ਦਾ ਥੋੜਾ ਫਰਕ ਪਾਇਆ। ਗੇਅਰ ਇਹਦਾ ਵੈਸੇ ਵੀ ਫੁੱਲ ਹੈਵੀ ਹੈ। ਲਿਫਟ ਬੜੀ ਤਗੜੀ ਕੰਪਨੀ ਨੇ ਬਣਾਈ ਸੀ। ਇਹਦੀ ਲਿਫਟ ਦੀ ਕਪੈਸਿਟੀ ਪਹਿਲਾਂ ਹੀ ਹੈਵੀ ਆਉਂਦੀ ਬਾਕੀ ਟਰੈਕਟਰਾਂ ਨਾਲੋਂ। ਸਟੈਂਡਰਡ ਦਾ ਓਰੀਜਨਲ ਟੂਲ ਆ ਤੇ ਮਾਡਲ ਵੀ ਦੱਸਦਾ ਤੁਹਾਨੂੰ ਦੋਸਤੋ, ਤੇ ਪਾਵਰ ਸਟੀਅਰਿੰਗ ਓਰੀਜਨਲ ਗਿਆਰਾਂ ਮਾਡਲ ਟਰੈਕਟਰ ਦੇ ਟਾਇਰ ਦੇਖੋ, ਕਿਹੜੀ ਚੀਜ਼ ਤੇ ਪੈਸਾ ਲਾਉਂਗੇ। ਟਾਇਰ ਨਵੇਂ ਟਰੈਕਟਰ ਦੇ ਛੇ ਪੰਜਾਹ ਵੀਹ ਦੇ, ਸਪੈਂਡਲ ਹੈਵੀ ਟਰੈਕਟਰ ਦੇ, ਪਾਵਰ ਸਟੀਅਰਿੰਗ ਆਰਾ ਟਰੈਕਟਰ। ਬਾਡੀ ਦੇ ਪੇਂਟ ਦੇਖੋ ਟਰੈਕਟਰ ਦਾ ਤੁਸੀਂ, ਕਾਲਾ ਸ਼ਾਹ ਰੰਗ ਪਿਆ ਟਰੈਕਟਰ ਦੇ, ਪੈਰ ਪੂਰ ਦਾਨਾਂ ਦਾ ਵੀ ਵਧੀਆ ਰੰਗ ਹੈ। ਤੇ ਟਰੈਕਟਰ ਦਾ ਰੇਟ ਵੀ ਤੁਹਾਨੂੰ ਦੱਸੂਗਾ। ਜਿਹੜੇ ਭਰਾ ਸਟੈਂਡਰਡ ਦੇ ਸ਼ੌਕੀਨ ਆ ਨਾ, ਇਹਨੂੰ ਵੀਰ ਨੂੰ ਮੈਂ ਇੱਕ ਵਾਰੀ ਦੇਖਿਆ ਗੱਲ ਵੀ ਬੜੇ ਭਰਾਵਾਂ ਦੇ ਫੋਨ ਆਉਂਦੇ ਨੇ ਬਾਈ ਸਟੈਂਡਰਡ ਪਤਾ ਨਹੀਂ ਬਾਈ ਕੀ ਖੂਬੀ ਹੈ ਇਹਦੇ 'ਚ। ਹਾਲ ਤੱਕ ਆ ਦੇਖੋ ਤੁਸੀਂ ਆ, ਜਿਹੜਾ ਵੀ ਜਿਹੜੇ ਭਰਾ ਨੇ ਲੈਣਾ, ਇਹਨੂੰ ਜੋ ਮਰਜ਼ੀ ਇਹਨੂੰ ਆਪਸ਼ਨ ਦੇ ਦਿਓ ਬਾਈ ਆਹ ਟਰੈਕਟਰ ਦੇਖ ਲਾ ਨਾ ਬਾਈ ਸਟੈਂਡਰਡ ਦੱਸੋ ਹੈਗਾ ਜੀ। ਟਾਇਰ ਟਰੈਕਟਰ ਦੇ ਨਾਲ ਦੇ ਆ ਜੀ, ਗਿਆਰਾਂ ਮਾਡਲ ਦੇ ਆ, ਪੜ੍ਹ ਲਓ ਮਾਰਕਾ। ਮੈਂ ਹੁਣ ਤਕਰੀਬਨ ਵੀਡੀਓ ਬਹੁਤ ਕਲੀਅਰਲੀ ਪਾਈ ਦੀ ਆ। ਆਹ ਦੇਖੋ ਮਰਗਾਟ। ਸਾਡਾ ਬਾਈ ਜੀ ਮੇਨ ਮਕਸਦ ਹੁੰਦਾ ਬਾਈ ਭਰਾਵਾਂ ਨਾਲ ਜੁੜੇ ਰਹਿਣ। ਜਿਹੜੇ ਭਰਾ ਆਪਣੇ ਨਾਲ ਪੇਜ ਨਾਲ ਜੁੜੇ ਆ ਬੰਦੇ ਭਾਈ, ਉਹਨਾਂ ਨੂੰ ਨਿੱਤ ਦੀ ਜਾਣਕਾਰੀ। ਆਹ ਆਪਣਾ ਠੱਡਾ, ਆਹ ਟਿਕਾਣਾ ਗੁਰੂ ਮਹਾਰਾਜ ਨੇ ਜਿੱਥੇ ਆਪਾਂ ਨੂੰ ਸਥਾਨ ਬਖਸ਼ਿਆ ਵੀਰ, ਇੱਥੇ ਬੈਠੀ ਦਾ ਦੁਕਾਨਾਂ ਆਪਣੀਆਂ। ਤੁਹਾਨੂੰ ਤੇ ਅੱਗੇ ਤਿੰਨ ਸੌ ਇੱਕੀ ਬਾਈ ਤੇਈ ਟਰੈਕਟਰ ਆ ਚੁੱਕਿਆ। ਟਰੈਕਟਰ ਦੀ ਬਾਈ ਡਿਮਾਂਡ ਆ ਜਿਹੜੀ ਤੁਹਾਨੂੰ ਦੱਸੂਗਾ ਦੋ ਲੱਖ ਸੱਠ ਹਜ਼ਾਰ ਰੁਪਈਆ, ਬਾਕੀ ਔਨ ਟੇਬਲ ਹੋਰ ਬਾਈ ਮਾਣ ਜਿਹੜਾ ਹੋਊਗਾ ਟਰੈਕਟਰ ਦਾ। ਤੁਹਾਡਾ ਪੈਸਾ ਨਹੀਂ ਟਰੈਕਟਰ ਤੇ ਲੱਗਦਾ ਇੱਕ ਵੀ। ਜਿਵੇਂ ਆਮ ਦੇਖੇ ਨਾ ਬਾਹਰ ਦੇ ਨੰਬਰ ਟਰੈਕਟਰਾਂ ਦੇ, ਦੇਖੋ ਸੁਰਖੀ ਬਿੰਦੀ ਸੋ ਤੁਹਾਨੂੰ ਪਤਾ ਇੱਥੇ ਕਈ ਤਰ੍ਹਾਂ ਦੇ ਟਰੈਕਟਰ ਆਉਂਦੇ ਆ। ਹੁਣ ਇਹ ਟਰੈਕਟਰ ਤੇ ਜਾ ਕੇ ਸਲਫ ਮਾਰੋ ਤੇ ਪੈਲੀ 'ਚ ਵਾੜੋ ਟਰੈਕਟਰ ਨੂੰ। ਹੋਰ ਟਰੈਕਟਰ ਦੇ ਕੋਈ ਟੂਬਾਂ ਟਾਬਾਂ ਬਾਹਲੀਆਂ ਨਿੱਗਰ ਆ ਟਰੈਕਟਰ ਦੀਆਂ। ਤੁਸੀਂ ਦੇਖੋ ਟਰੈਕਟਰ ਜਮਾ ਹੈਵੀ ਕਪੈਸਿਟੀ, ਜਿਵੇਂ ਕੰਮ ਕੁੰਮ ਲੈਣਾ, ਚੰਗਾ ਝੋਟਾ ਕੰਮ ਲੈਣਾ ਨਾ, ਉਹਦੇ ਵਾਸਤੇ ਟਰੈਕਟਰ ਆ। ਗੋਡੇ ਗਾਡੇ ਚੰਗੇ ਹੈਵੀ ਆ ਟਰੈਕਟਰ ਦੇ। ਸ਼ੋਅ ਸ਼ੂ ਦਾ ਤੁਹਾਨੂੰ ਮਗਰ ਹੋ ਕੇ ਦਿਖਾਉਣਾ ਟਰੈਕਟਰ। ਆ ਦੇਖੋ ਬੋਨਟ ਬੂੰਟ ਟਰੈਕਟਰ ਦਾ ਪੂਰਾ ਸਾਫ ਪਿਆ ਟਰੈਕਟਰ। ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ, ਨਾਲ ਦੇ ਟਾਇਰ ਆ ਪਿਛਲੇ। ਆ ਸੱਜੇ ਪਾਸੇ ਦਾ ਟਾਇਰ ਆ, ਸੱਜੇ ਪਾਸੇ ਦਾ ਮਰਗਾਟ ਤੇ ਆਹ ਕਲੱਚ ਵਾਲੇ ਪਾਸੇ ਦਾ ਮਰਗਾਟ ਆ। ਪਿੱਛੋਂ ਮਾੜਾ ਜਿਹਾ ਡੈਂਟ ਆ। ਆਹ ਦੋ ਸੁਰਾਖ ਆ ਟਰੈਕਟਰ ਦੇ। ਆ ਦੇਖੋ ਟਾਇਰ ਪਿਛਲੇ ਵੀ ਕੰਮ ਦਿੰਦੇ ਆ, ਕਿਉਂ ਅੱਗੇ ਕਣਕ 'ਚ ਚੱਲ ਜਾਣਗੇ, ਝੋਨੇ ਵਾਰੀ ਟਾਇਰ ਪਾਉਣੇ ਪੈਣਗੇ। ਐ ਵੀ ਕਣਕ ਕਣਕ ਵਾਰੀ ਇਹ ਕੰਮ ਦਿੰਦੇ ਆ। ਤੇ ਆ ਤੁਸੀਂ ਦੇਖੋ ਅੱਗੇ ਸ਼ੋ ਵੀਲ ਵੂਲ, ਇਹ ਰੀਜਨਲ ਪਾਵਰ ਆ, ਐਂ ਲੱਗਦਾ ਜਿਵੇਂ ਪਾਵਰ ਕਰਿਆ, ਕੰਪਨੀ ਦਾ ਪਾਵਰ ਆ। ਕਈ ਵਾਰ ਆਹ ਦੇਖੋ, ਆਹ ਦੇਖੋ ਦੇਖੋ ਨਾ, ਪਾਵਰ ਸਟੀਅਰਿੰਗ ਦਾ ਭੁਲੇਖਾ ਪੈ ਜਾਂਦਾ ਬੰਦੇ ਨੂੰ। Original power steering, double clutch ਤੇ ਸਭ ਤੋਂ ਵੱਧ ਗੇਅਰ ਜਿਹੜੇ ਇਹ ਟਰੈਕਟਰ ਦੇ ਆਏ ਆ, ਛੇ ਗੇਅਰਾਂ ਦੇ ਵਿੱਚ ਗੇਅਰ ਟਰੈਕਟਰ, ਵੱਡਾ ਗੇਅਰ ਆਇਆ ਬਹੁਤ। ਲੰਬਾਈ ਦੇਖੋ ਗੇਅਰ ਦੀ ਪੂਰੀ ਥੱਲਿਓਂ, ਆ ਚੈੱਕ ਕਰੋ ਅੰਦਰੋਂ ਰੰਗ ਰੁੰਗ ਵੀ। ਇੰਜਣ ਇਹਨਾਂ ਦੇ ਬਾਹਲੇ ਤਗੜੇ ਬਣਾਏ ਕੰਪਨੀ ਨੇ, ਪਤਾ ਨਹੀਂ ਕੀ ਪਾਇਆ ਇਹਨਾਂ ਇੰਜਣਾਂ 'ਚ, ਬਹੁਤ ਤਗੜੇ ਇੰਜਣ।
ਇਹ ਜਿਨ੍ਹਾਂ ਨੂੰ ਇਹਨਾਂ ਨੇ ਚਲਾ ਲਏ, ਜਿਹੜਾ ਨੇ ਟਰੈਕਟਰ ਇਹ ਬਾਈ ਜਿਹੜੇ ਉਨਾਹਠ ਗਿਆਰਾਂ ਚ ਵੀ ਰੱਖਦੇ, ਕਈ ਕਹਿੰਦੇ ਹੁੰਦੇ ਬਾਈ ਸਟੈਂਡਰਡ ਦਾ ਇੰਜਣ ਦਿਓ। ਤੇ ਬਾਈ ਜਿਨ੍ਹਾਂ ਨੂੰ ਬਾਈ ਜੀ ਇਨਫੋਰਮੇਸ਼ਨ ਚੰਗੀ ਲੱਗੇ ਤਾਂ ਬਾਈ ਜਰੂਰ ਫੋਲੋ ਕਰ ਲਿਓ ਪੇਜ ਨੂੰ, ਤੇ ਜਾਣਕਾਰੀ ਚੰਗੀ ਲੱਗੇ ਜੇ।